ਬਾਈਸਨ ਬੋਰਡ ਵੱਜਦਾ ਜੀ, ਬਾਈਸਨ ਬੋਰਡ, ਤੇ ਇਹ ਪ੍ਰੋਟੈਕਸ਼ਨ ਕਰਦਾ ਹੈਗਾ ਕੋਠੀ ਦਾ। ਆਪਾਂ ਫਰੰਟ ਤੋਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪ੍ਰੋਟੈਕਟ ਕਰਦਾ, ਜੇ ਸਲਾਬ ਆਊਗੀ ਤਾਂ ਇਹ ਲਾ ਕੇ ਉਸ ਤੋਂ ਉੱਤੇ ਆਪਾਂ ਪੇਂਟ ਕਰ ਸਕਦੇ ਹਾਂ, ਤਾਂ ਉਹ ਪੇਂਟ ਜਿਹੜਾ ਹੋਊਗਾ ਉਹ ਲਹਿੰਦਾ ਨਹੀਂ। ਤਿੰਨ ਹਜ਼ਾਰ ਸਕੁਅਰ ਫੁੱਟ ਏਰੀਆ ਦੀ। ਉੱਪਰ ਵਾਲਾ ਏਰੀਆ ਹੈਗਾ ਜਿਹੜਾ ਹਜ਼ਾਰ ਸਕੁਅਰ ਫੁੱਟ ਹੈ ਤੇ ਦੋ ਹਜ਼ਾਰ ਏਰੀਆ ਹੈਗਾ ਜੀ ਥੱਲੇ ਵਾਲਾ, ਜਿਹੜਾ ਇਹਦੇ ਪੇਂਟ ਹੋਇਆ ਹੋਇਆ। ਆਹ ਦੇਖੋ, ਜਿਹਦੇ ਦਾਣਾ ਪੇਂਟ ਹੋਇਆ ਹੋਇਆ। ਇਧਰੋਂ ਬਾਈ ਆ ਸਪੀਰਲ ਪੌੜੀ ਚੜਾਈ ਹੋਈ ਹੈ ਬਾਈ ਹੋਰਾਂ ਨੇ। ਆਹ ਦੇਖੋ, ਤੋਂ ਮਾਡਰਨ ਲੁੱਕ ਦੀ ਕੋਠੀ ਲੈ ਕੇ ਆਏ ਆ ਤਿੰਨ ਹਜ਼ਾਰ ਸਕੁਅਰ ਫੁੱਟ ਏਰੀਆ ਦੀ, ਤੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣਾ ਹੈਗਾ। ਤੇ ਉੱਪਰ ਵਾਲਾ ਏਰੀਆ ਹੈਗਾ ਜਿਹੜਾ ਹਜ਼ਾਰ ਸਕੁਅਰ ਫੁੱਟ ਹੈ ਤੇ ਦੋ ਹਜ਼ਾਰ ਏਰੀਆ ਹੈਗਾ ਜੀ ਥੱਲੇ ਵਾਲਾ। ਇੱਕ ਚੀਜ਼ ਤੁਹਾਨੂੰ ਖਾਸ ਦਿਖਾਉਣੇ ਆ ਇਹਦੇ 'ਚ, ਜਿਹੜਾ ਇਹਦੇ ਪੇਂਟ ਹੋਇਆ ਹੋਇਆ। ਆਹ ਦੇਖੋ, ਜਿਹਦੇ ਦਾਣਾ ਪੇਂਟ ਹੋਇਆ ਹੋਇਆ ਆ, ਜਿਵੇਂ ਕਾਲਮ ਤੇ ਤੁਸੀਂ ਦੇਖ ਰਹੇ ਹੋ। ਇੱਕ ਚੀਜ਼ ਹੋਰ ਆ ਜੀ, ਇੱਧਰਲੇ ਪਾਸੇ ਆਹ ਦਿਖਾਓ ਬਈ, ਇੱਧਰ ਨਾ ਇੱਕ ਬੋਰਡ ਲੱਗਿਆ ਹੋਇਆ, ਜਿਵੇਂ ਸ਼ੀਟ ਕਹਿ ਦਈਏ ਆਪਾਂ, ਸ਼ੀਟ ਲੱਗੀ ਹੋਈ ਆ ਪਈ ਕੋਲੇ ਆਪਣੇ। ਸ਼ੀਟ ਦਿਖਾਉਂਦੇ ਆ ਤੁਹਾਨੂੰ। ਇਹ ਬਾਈਸਨ ਬੋਰਡ ਵੱਜਦਾ ਜੀ, ਬਾਈਸਨ ਬੋਰਡ, ਤੇ ਇਹ ਪ੍ਰੋਟੈਕਸ਼ਨ ਕਰਦਾ ਹੈਗਾ ਕੋਠੀ ਦਾ। ਆਪਾਂ ਫਰੰਟ ਤੋਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪ੍ਰੋਟੈਕਟ ਕਰਦਾ, ਜੇ ਸਲਾਬ ਆਊਗੀ ਤਾਂ ਇਹ ਲਾ ਕੇ ਉਸ ਤੋਂ ਉੱਤੇ ਆਪਾਂ ਪੇਂਟ ਕਰ ਸਕਦੇ ਹਾਂ, ਤਾਂ ਉਹ ਪੇਂਟ ਜਿਹੜਾ ਹੋਊਗਾ ਉਹ ਲਹਿੰਦਾ ਨਹੀਂ। ਇਹਨਾਂ ਦਾ ਇਹ ਕਹਿਣਾ। ਇਹ ਬਾਈ ਹੋਰਾਂ ਨੇ ਲਾਇਆ ਹੋਇਆ। ਦੋਸਤੋ, ਪੋਰਚ ਵਿੱਚ ਆਪਾਂ ਆ ਗਏ। ਇਹ ਪੋਰਚ ਆ ਗਿਆ ਜੀ, ਬਹੁਤ ਕਾਫੀ ਖੁੱਲਾ ਪੋਰਚ ਬਣਿਆ। ਫਰੰਟ ਐਲੀਵੇਸ਼ਨ ਤੁਸੀਂ ਕੋਠੀ ਦਾ ਦੇਖ ਚੁੱਕੇ ਹੋ, ਬਹੁਤ ਸੋਹਣਾ ਗਾ। ਤੇ ਆਜੋ ਤੁਹਾਨੂੰ ਅੰਦਰ ਤੋਂ ਆਪਾਂ ਡਿਜ਼ਾਈਨ ਦਿਖਾਵਾਂਗੇ। ਡਰਾਇੰਗ ਰੂਮ ਦੇ ਵਿੱਚ ਆਪਾਂ ਐਂਟਰ ਹੋਏ ਹਾਂ ਜੀ, ਬਰਾਂਡੇ ਦੇ ਵਿੱਚੋਂ, ਬਰਾਂਡੇ ਪੋਰਚ ਕਹਿ ਸਕਦੇ ਹਾਂ, ਪੋਰਚ ਦੇ ਵਿੱਚੋਂ ਆਪਾਂ ਡਰਾਇੰਗ ਰੂਮ ਨੂੰ ਐਂਟਰੀ ਦਿੱਤੀ ਹੋਈ ਹੈ। ਇੱਕ ਮੇਨ ਐਂਟਰੀ ਹੈ ਉਧਰਲੇ ਪਾਸਿਓਂ, ਉਹ ਤੁਹਾਨੂੰ ਆਪਾਂ ਅੰਦਰ ਦੀ ਦਿਖਾ ਦਿੰਦੇ ਹਾਂ। ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਤੇ ਇਹ ਅ, ਜਿਹੜੀ ਕਿ ਇਧਰੋਂ ਆਪਾਂ ਕੋਈ ਵੀ ਗੈਸਟ ਆਉਂਦਾ, ਇੱਧਰ ਬੈਠ ਸਕਦਾ। ਅੱਜ ਤੁਹਾਨੂੰ ਬੈੱਡਰੂਮ ਵੀ ਦਿਖਾਉਣੇ ਆ ਕਿੰਨੇ ਆ ਕੋਠੀ ਦੇ ਵਿੱਚ। ਥੱਲੇ ਮਾਰਬਲ ਲੱਗਿਆ ਹੋਇਆ ਜੀ, ਸਾਰੀ ਕੋਠੀ ਪੇਂਟ ਹੈ ਤੇ ਰੈਡੀ ਹੈ ਕੋਠੀ ਸਾਰੀ। ਤੇ ਇੱਧਰ ਆ ਗਿਆ ਜੀ ਮੇਨ ਗੇਟ। ਆਹ ਵਾਲਾ ਮੇਨ ਗੇਟ ਆ ਜਿਹੜਾ ਆਪਾਂ ਪੋਰਚ ਦੇ ਵਿੱਚੋਂ ਕਹਿ ਰਹੇ ਹਾਂ। ਇੱਥੋਂ ਮੇਨ ਐਂਟਰੀ ਆ ਗਈ ਜੀ, ਉਧਰੋਂ ਪੋਰਚ ਵਿੱਚੋਂ ਡਰਾਇੰਗ ਰੂਮ ਦੇ ਵਿੱਚ ਵੀ ਐਂਟਰੀ ਦਿੱਤੀ ਹੋਈ ਹੈ। ਤੇ ਆਪਾਂ ਜੇ ਗੱਲ ਕਰੀਏ ਇੱਧਰਲੇ ਪਾਸੇ, ਪੌੜੀਆਂ ਇੱਥੇ ਆ ਗਈਆਂ ਜੀ ਲੌਬੀ ਦੇ ਵਿੱਚ, ਇੱਧਰੋਂ ਚੜਾਈਆਂ ਹੋਈਆਂ ਨੇ। ਇਹ ਆਪਾਂ ਉੱਪਰ ਵਾਲਾ ਪੋਰਸ਼ਨ ਵੀ ਤੁਹਾਨੂੰ ਦਿਖਾਵਾਂਗੇ ਹਜ਼ਾਰ ਸਕੁਅਰ ਫੁੱਟ ਦਾ। ਤੇ ਆਪਾਂ ਪਹਿਲਾ ਬੈੱਡਰੂਮ ਤੁਹਾਨੂੰ ਦਿਖਾ ਰਹੇ ਹਾਂਗੇ। ਤੇ ਇਹ ਬੈੱਡਰੂਮ ਆ ਗਿਆ ਜੀ, ਕਾਫੀ ਖੁੱਲ੍ਹਾ ਗਾ, ਪੇਂਟ ਵਗੈਰਾ ਹੋਇਆ ਹੋਇਆ ਸਾਰੇ ਦੇ। ਤੇ ਇੱਕ ਤੁਹਾਨੂੰ ਸਟੋਰ ਦੀ ਜਿਹੜੀ ਇਹਦੇ ਚ ਆਪਸ਼ਨ ਰੱਖੀ ਹੋਈ ਹੈ, ਉਹ ਦਿਖਾਉਣਾ ਤੁਹਾਨੂੰ। ਸਟੋਰ ਇੱਕ ਪਰਛੱਤੀ ਪਾ ਕੇ ਐਵੇਂ ਨਹੀਂ ਛੱਡਿਆ ਹੋਇਆ, ਖੁੱਲਾ ਸਟੋਰ ਹੈ ਜੀ। ਤੇ ਇੱਧਰਲੇ ਪਾਸੇ ਨਾ ਇਹਦੇ ਕੱਪਬੋਰਡ ਭਰਿਆ ਹੋਇਆ, ਕਿਉਂਕਿ ਜੇ ਆਪਾਂ ਇਹਦੇ 'ਚ ਕੱਪੜਾ ਵਗੈਰਾ ਵੀ ਕੋਈ ਰੱਖ ਦਈਏ, ਜਿਵੇਂ ਕਿ ਚੂਹੇ ਟੁੱਕ ਦਿੰਦੇ ਆ, ਇਦਾਂ ਦੀ ਕੋਈ ਗੱਲ ਨਹੀਂ। ਇਹਦੇ 'ਚ ਕੱਪਬੋਰਡ ਭਰੇ ਹੋਏ ਨੇ ਤੇ ਬਾਕੀ ਹੋਰ ਸਮਾਨ ਰੱਖਣਾ ਇੱਧਰਲੇ ਪਾਸੇ ਖੁੱਲਾ ਥਾਂ ਹੈ ਜੀ। ਤੇ ਆਜੋ ਤੁਹਾਨੂੰ ਇੱਧਰੋਂ ਦਿਖਾਉਣੇ ਆ। ਇਹ ਫਸਟ ਬੈੱਡਰੂਮ ਹੋ ਗਿਆ ਜੀ ਕੋਠੀ ਦਾ। ਤੇ ਜੇ ਦੂਜੇ ਬੈੱਡਰੂਮ ਦੀ ਗੱਲ ਕਰੀਏ ਤਾਂ ਇੱਧਰ ਦੂਜਾ ਬੈੱਡਰੂਮ ਆ ਗਿਆ ਜੀ। ਆਹ ਵਾਸ਼ਰੂਮ ਆ ਗਿਆ, ਇਹ ਯੂਜ਼ ਘੱਟ ਕਰਦੇ ਆ ਵੈਸੇ। ਇਹ ਆ ਆ ਗਿਆ ਜੀ ਲੋਬੀ ਨਾਲ ਅਟੈਚ। ਤੇ ਆਹ ਦਿਖਾ ਦਿਓ ਬਾਈ ਬੈੱਡਰੂਮ। ਤੇ ਆਹ ਬੈੱਡਰੂਮ ਆ ਗਿਆ ਜੀ ਦੂਜਾ। ਖੁੱਲੇ ਬੈੱਡਰੂਮ ਬਣੇ ਨੇ ਕੋਠੀ ਦੇ, ਦੋ ਹਜ਼ਾਰ ਸਕੁਅਰ ਫੁੱਟ ਏਰੀਆ ਜੀ। ਤੇ ਇੱਧਰ ਕਿਚਨ ਦਾ ਏਰੀਆ ਆ ਗਿਆ ਜੀ। ਆਹ ਦੇਖੋ ਜੀ, ਕਿਚਨ ਦਾ ਏਰੀਆ ਆ ਗਿਆ, ਪਿੱਛੇ ਚੁੱਲ੍ਹਾ ਚੌਕਾ ਅਟੈਚ ਹੈ ਇਹਦੇ ਨਾਲ। ਦਿਖਾ ਦਿਓ ਬਾਈ, ਬਹੁਤ ਸੋਹਣਾ ਡਿਜ਼ਾਈਨ ਹੈ। ਬਾਕੀ ਤੁਸੀਂ ਦੇਖ ਕੇ ਦੱਸਣਾ। ਉੱਪਰ ਆਪਾਂ ਨੰਬਰ ਦੇਵਾਂਗੇ ਜਿਹੜੇ ਭਰਾ ਨੇ ਡਿਜ਼ਾਈਨ ਕੀਤਾ, ਤੇ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਥੱਲੇ ਦੋ ਬੈੱਡਰੂਮ ਆ ਗਏ ਜੀ, ਇੱਕ ਸਟੋਰ ਆ ਗਿਆ ਇੱਕ ਬੈੱਡਰੂਮ ਦੇ ਵਿੱਚ। ਦੋ ਬੈੱਡਰੂਮ ਨੇ, ਇੱਕ ਬੈੱਡਰੂਮ ਦੇ ਵਿੱਚ ਸਟੋਰ ਆ ਗਿਆ, ਇੱਕ ਡਰਾਇੰਗ ਰੂਮ ਏਰੀਆ ਹੋ ਗਿਆ ਜੀ, ਤੇ ਦੋ ਐਂਟਰੀਆਂ ਨੇਗੀਆਂ ਇਸ ਕੋਠੀ ਦੀ। ਤੇ ਆਜੋ ਤੁਹਾਨੂੰ ਉੱਪਰ ਵਾਲਾ ਪੋਰਸ਼ਨ ਦਿਖਾ ਦਈਏ। ਨਾਲੇ ਆਪਾਂ ਪੋਰਸ਼ਨ ਦੇ ਉੱਤੇ ਆਏ ਹਾਂ ਜੀ, ਹਜ਼ਾਰ ਸਕੁਅਰ ਫੁੱਟ ਏਰੀਆ ਆ। ਆ ਗਿਆ ਜੀ ਇੱਧਰ ਇੱਕ ਬੈੱਡਰੂਮ, ਆਹ ਦਿਖਾ ਦਿਓ, ਤੇ ਨਾਲ ਵਾਸ਼ਰੂਮ ਅਟੈਚ ਹੈ ਜੀ ਲੋਬੀ ਦੇ।
ਤੇ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ। ਤੇ ਵਿਹੜੇ ਦਾ ਇੱਧਰ ਦਿਖਾ ਦਈਏ ਤੁਹਾਨੂੰ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਫਰੰਟ ਐਲੀਵੇਸ਼ਨ ਬਹੁਤ ਸੋਹਣਾ ਹੈਗਾ। ਜਿਵੇਂ ਕਿ ਇੱਧਰ ਦੇਖੋ ਬਾਈ, ਹਵਾ ਦਾ ਪੂਰਾ ਪ੍ਰਬੰਧ ਰੱਖਿਆ ਹੋਇਆ। ਬਾਹਰਲੇ ਪਾਸੇ ਵੀ ਬਾਈ ਹੋਰਾਂ ਨੇ ਐਲੀਵੇਸ਼ਨ ਦੇ ਵਿੱਚ ਵਿੰਡੋ ਦਿੱਤੀਆਂ ਨੇਗੀਆਂ। ਤੇ ਆਜੋ ਤੁਹਾਨੂੰ ਦਿਖਾਉਣੇ ਆ ਜੋ ਬੈਕ ਸਾਈਡ ਇੱਧਰਲਾ ਵਿਹੜਾ ਆ ਗਿਆ। ਤੇ ਮਾਰਬਲ ਕੋਠੀ ਦੇ ਵਿੱਚ ਯੂਜ਼ ਕੀਤਾ ਸਾਰੀ ਦੇ ਜੀ, ਟਾਇਲ ਨਹੀਂ ਲਾਈ ਹੋਈ ਇਹਦੇ ਵਿੱਚ, ਮਾਰਬਲ ਯੂਜ਼ ਕੀਤਾ। ਤੇ ਇੱਧਰੋਂ ਪੌੜੀ ਚੜਾਈ ਹੋਈ ਆ ਬਾਈ, ਆਹ ਦੇਖੋ ਇੱਧਰੋਂ ਬਾਈ ਆ ਸਪੀਰਲ ਪੌੜੀ ਚੜਾਈ ਹੋਈ ਆ ਬਾਈ ਹੋਰਾਂ ਨੇ। ਆ ਦੇਖੋ ਕਿਵੇਂ ਲੱਗਦੀ ਹੈ ਤੁਹਾਨੂੰ, ਬਹੁਤ ਸੋਹਣਾ ਡਿਜ਼ਾਈਨ ਹੈ ਪੌੜੀ ਦਾ ਤੇ ਇੱਕ ਅਲੱਗ ਜਿਹੀ ਲੁੱਕ, ਕਿਉਂਕਿ ਕੋਠੀ ਦੇ ਐਲੀਵੇਸ਼ਨ ਦੇ ਵਿੱਚ ਵੀ ਇਹ ਬਹੁਤ ਸੋਹਣੀ ਲੱਗਦੀ ਹੈ ਜੇ ਤੁਸੀਂ ਬਾਹਰੋਂ ਦੇਖੋਗੇ। ਇਹ ਇਕੱਲੀ ਕੋਠੀ ਇਹਦਾ ਜੇ ਆਪਾਂ ਦੇਖੀਏ ਤਾਂ ਇਕੱਲੀ ਪੌੜੀ ਦਾ ਡਿਜ਼ਾਈਨ ਨਹੀਂ, ਇਹ ਐਲੀਵੇਸ਼ਨ ਦੇ ਵਿੱਚ ਸੋਹਣਾ ਦਿਖਾਉਣ ਵਾਸਤੇ ਇਦਾਂ ਦੀ ਡਿਜ਼ਾਈਨ ਕੀਤਾ ਹੋਇਆ। ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ, ਕਿਵੇਂ ਲੱਗੀ ਕੋਠੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਕੋਠੀਆਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।